ਵਰਪਾਲ ਸਿੰਘ ਬ- ਬੱਬਰ ਜੀ, ਪੁੱਛਣਾ ਚਾਹਾਂਗੇ ਤੁਹਾਡੇ ਤੋਂ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਬੀਜੇਪੀ ਸਰਕਾਰ ਦੇ ਵੱਲੋਂ ਧੱਕਾ ਕੀਤਾ ਗਿਆ, ਜ਼ਬਰਦਸਤੀ ਉਹਨਾਂ ਨੇ ਆਪਣਾ ਮੇਅਰ ਬਣਾਇਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਰਪਾਲ ਸਿੰਘ ਬੱਬਰ, ਵਾਰਡ ਨੰਬਰ ਤਰੇਹਠ, ਆਮ ਪਾਰਟੀ ਦਾ ਇੱਕ ਸੇਵਾਦਾਰ। ਜਿਹੜੀ ਦੇਖੋ ਜੀ ਧੱਕੇਸ਼ਾਹੀ ਮੋਦੀ ਸ਼ਾਹ ਹੋਣਾ ਦੀ ਤੇ ਬਹੁਤ ਪਹਿਲੇ ਹੀ ਧੱਕੇਸ਼ਾਹੀ ਚੱਲ ਰਹੀ ਹੈ, ਤੇ ਉੱਥੋਂ ਦੀ ਜਿਹੜੀ ਹਰ ਇੱਕ ਬੰਦੇ ਨੇ ਮੋਦੀ ਨੂੰ ਸੋਚਿਆ ਕਿ ਇੱਕ ਚਾਹ ਵੇਚਣ ਵਾਲਾ ਬੰਦਾ ਤੇ ਇਹਨੂੰ ਕੋਈ ਗੱਲ ਨਹੀਂ, ਅਸੀਂ ਪ੍ਰਧਾਨ ਮੰਤਰੀ ਬਣਾਇਆ, ਤੇ ਉਹਨਾਂ ਦੀ ਵਹਿਮ ਨਿਕਲ ਗਿਆ ਕਿ ਇਹਨੂੰ ਚਾਹ ਹੀ ਵੇਚਣੀ ਚਾਹੀਦੀ ਆ, ਕਿਉਂਕਿ ਜਿਹੜਾ ਚਾਹ ਵੇਚਣ ਵਾਲਾ ਬੰਦਾ ਪ੍ਰਧਾਨ ਮੰਤਰੀ ਬਣਾ ਦਾਂਗੇ, ਉਹਨੇ ਕੀ ਕਰਨਾ? ਉਹਨੇ ਤੇ ਲੋਕਾਂ ਨੂੰ ਖਾਣਾ ਹੀ ਆ ਨਾ। ਦੇਖੋ ਜੀ, ਮੋਦੀ ਨੇ ਤੇ ਸਾਰਾ ਆਪਣਾ ਦੇਸ਼ ਵੇਚਤਾ ਅਡਾਨੀ ਨੂੰ ਤੇ ਅੰਬਾਨੀ ਨੂੰ, ਰੇਲਾਂ ਉਹਨੇ ਵੇਚਤੀਆਂ ਤੇ ਅੰਸ਼- ਆਪਣਾ ਐਲ ਆਈ ਸੀ ਉਹਨਾਂ ਨੇ ਵੇਚਤੀ। ਬਹੁਤ ਹੀ ਕੁਛ ਜਿਹੜਾ ਨਾ ਮੋਦੀ ਨੇ ਸਾਰਾ ਅਡਾਨੀ ਤੇ ਅੰਬਾਨੀ ਨੂੰ ਦੇਤਾ। ਅਸੀਂ ਮੋਦੀ ਨੂੰ ਪੁੱਛਣ ਦਿੰਦੇ ਆ, ਸਾਨੂੰ ਆਮ ਪਬਲਿਕ ਨੂੰ ਤੁਸੀਂ ਕੀ ਦਿੱਤੇ ਹੋ? ਪੰਦਰਾਂ ਪੰਦਰਾਂ ਲੱਖ ਰੁਪਏ ਕਿੱਥੇ ਗਏ? ਉਹ ਪੰਦਰਾਂ ਪੰਦਰਾਂ ਲੱਖ ਦੇ ਪਾ ਦਿਓ ਮੋਦੀ ਜੀ, ਸਾਰਾ ਮਾਲ ਤੇ ਤੁਸੀਂ ਉਹਨਾਂ ਨੂੰ ਦੇਤਾ ਹੈ। ਤੇ ਕਿਰਪਾ ਕਰਕੇ ਜਾਂ ਤੇ ਫਿਰ ਚਾਹ ਦੀ ਕੇਤਲੀ ਫੜ ਲਓ, ਫਿਰ ਚਾਹ ਵੇਚਣੀ ਚਾਲੂ ਕਰ ਦਿਓ। ਤੁਸੀਂ ਕਹਿੰਦੇ ਗੁਜਰਾਤ 'ਚ ਮੈਂ ਬਹੁਤ ਵਧੀਆ ਗੁਜਰਾਤ ਕਰਤਾ। ਉਹ ਗੁਜਰਾਤ 'ਚ ਤੇ ਡਰਾਈ ਏਰੀਆ, ਤੇ ਸਭ ਤੋਂ ਜ਼ਿਆਦਾ ਸ਼ਰਾਬ ਗੁਜਰਾਤ 'ਚ ਮਿਲਦੀ ਹੈ। ਸਭ ਤੋਂ ਜ਼ਿਆਦਾ ਗੁਜਰਾਤ 'ਚ ਸ਼ਰਾਬ ਵਿਕਦੀ ਹੈ, ਜਿੰਨੀ ਉੱਥੇ ਵਿਕਦੀ ਹੋਰ ਮੋਦੀ ਜੀ ਕਿਤੇ ਨਹੀਂ ਵਿਕਦੀ।
ਤੇ ਵਰਪਾਲ ਸਿੰਘ ਬੱਬਰ ਜੀ, ਪੁੱਛਣਾ ਚਾਹਾਂਗੇ ਤੁਹਾਡੇ ਤੋਂ, ਹੁਣ ਅੱਜ ਕੱਲ੍ਹ ਅਕਾਲੀ ਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਜਿਹੜੀ ਹੈ, ਇਹ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਯਾਤਰਾ ਤੇ ਇਹ ਇਹ ਕੱਢਣ ਦਾ ਇਹਨਾਂ ਨੂੰ ਕੀ ਫਾਇਦਾ? ਪੰਜਾਬ ਤੇ ਸਾਡੇ ਭਗਵੰਤ ਮਾਨ ਜੀ ਨੇ ਬਚਾ ਲਿਆ ਇਹਨਾਂ ਤੋਂ, ਨਹੀਂ ਤੇ ਪੰਜਾਬ ਦਾ ਤੇ ਬੇੜਾ ਗਰਕ ਕਰਤਾ ਸੀ ਤੇ ਲੁੱਟ ਕੇ ਖਾ ਗਏ। ਤੇ ਪੰਜਾਬ ਜਿਹੜਾ ਸਾਡਾ, ਦੇਖੋ ਇਹਨਾਂ ਨੇ ਥੱਲੇ ਲਿਖਿਆ ਹੈ, ਦਿੱਲੀ ਵਾਲਿਆਂ ਤੋਂ ਬਚੋ। ਤੇ ਮੈਂ ਇਹ ਕਹਿਣਾ ਵਾ ਆਪਣਾ ਕਿ ਦਿੱਲੀ ਤੋਂ ਤੇ ਇਹਨਾਂ ਦੀ ਸਰਕਾਰ ਚੱਲਦੀ ਸੀ ਜਦੋਂ ਉਹਨਾਂ ਦਾ ਗਠਬੰਧਨ ਸੀ, ਤੇ ਦਿੱਲੀ ਬੈਠੇ ਸੀ ਬੰਦੇ, ਤੇ ਅੱਜ ਤੁਸੀਂ ਕਹਿੰਦੇ ਦਿੱਲੀ ਤੋਂ ਬਚੋ। ਤੇ ਮੈਂ ਬਾਦਲ ਸਾਹਿਬ ਇਹ ਕਰਨ ਨੂੰ ਕਹਿੰਦਾ ਵਾਂ, ਕਿਰਪਾ ਕਰਕੇ ਪੰਜਾਬ ਅਸੀਂ ਆਪਣਾ ਬਚਾ ਲਿਆ, ਦੇ ਬਾਨਵੇਂ ਸੀਟਾਂ ਅਸੀਂ ਲੈ ਲਈਆਂ। ਤੇ ਦੱਸੋ, ਤੇ ਹੁਣ ਆ ਗਈਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਤੇ ਗਾਂਹ ਐਮਪੀ ਦੀਆਂ, ਤੇ ਆਪਾਂ ਕਾਰਪੋਰੇਸ਼ਨ ਇਲੈਕਸ਼ਨ 'ਚ ਵੀ ਇਹਨਾਂ ਨੂੰ ਇਤੋਂ ਇਹਨਾਂ ਤੋਂ ਬਚਾਉਣਾ ਹੈ। ਤੇ ਇਹਨਾਂ ਦੇ ਨਾਲ ਕੌਣ ਆ? ਇਹਨਾਂ ਦੇ ਫਰੰਟ, ਇਹਨਾਂ ਦੇ ਬੰਦੇ, ਆਮ ਪਬਲਿਕ ਇਹਨਾਂ ਦੇ ਹੈਗੀ ਆ? ਕੋਈ ਇਹਨਾਂ ਦੇ ਆਮ ਪਬਲਿਕ ਨਹੀਂ ਆ। ਤੇ ਯਾਤਰਾ ਜਿੰਨੀਆਂ ਮਰਜ਼ੀ ਕੱਢ ਲੈਣ, ਤੇ ਮੈਂ ਆਪਾਂ ਦੇ ਭਗਵੰਤ ਮਾਨ ਜੀ ਮਾਨ ਨੇ ਸਾਡਾ ਪੰਜਾਬ ਬਚਾ ਲਿਆ। ਬਾਨਵੇਂ ਸੀਟਾਂ ਆਪਾਂ ਜਿੱਤ ਕੇ ਭਗਵੰਤ ਮਾਨ ਜੀ ਨੇ, ਆਮ ਪਾਰਟੀ ਨੇ ਤੇ ਆਪਣਾ ਪੰਜਾਬ ਬਚਾਇਆ। ਤੇ ਸਦਕੇ ਜਾਈਏ ਆਪਣੇ ਭਗਵੰਤ ਮਾਨ ਜੀ ਨੇ, ਜਿਹੋ ਜਿਹੇ ਕੰਮ ਕਰ ਰਹੇ ਨੇ, ਇਹਨਾਂ ਤੋਂ ਤੋਂ ਆਪਣਾ ਪੰਜਾਬ ਬਚਾ ਲਿਆ। ਅੱਜ ਇਹ ਕਹਿ ਰਹੇ ਕਿ ਸਾਡਾ ਪੰਜਾਬ ਬਚਾਏ, ਰੈ- ਕੱਢ ਰਹੇ ਰੈਲੀ, ਤੇ ਇਹਨਾਂ ਦੇ ਪੰਜਾਬ ਤੇ ਲੁੱਟ ਕੇ ਖਾ ਲਿਆ। ਹੁਣ ਪੰਜਾਬ ਕੀ ਬਚਾਉਣਾ? ਪੰਜਾਬ ਦੇ ਸਾਡੇ ਭਗਵੰਤ ਮਾਨ ਜੀ ਬਚਾ ਰਹੇ ਨੇ। ਤੇ ਆ ਗਈ ਅੱਗੇ ਕਾਰਪੋਰੇਸ਼ਨ ਦੀ ਇਲੈਕਸ਼ਨਾਂ, ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ 'ਚ ਸਾਰੀਆਂ ਸੀਟਾਂ ਕਾਰਪੋਰੇਸ਼ਨ ਦੀਆਂ ਸਾਡੀਆਂ ਹੋਣਗੀਆਂ, ਆਮ ਪਾਰਟੀ ਦੀਆਂ। ਹੁਣ ਐਮਸੀ ਦੀ ਇਲੈਕਸ਼ਨਾਂ ਤੇ ਆਪਾਂ ਜਿੱਤ ਕੇ ਅਕਾਲੀ ਤੇ ਕਾਂਗਰਸ ਜਿਹੜੇ ਆਪਣਾ ਇਹਨਾਂ ਤੋਂ ਆਪਣਾ ਪੰਜਾਬ ਬਚਾ ਲੈਣਾ ਵਾ ਤੇ ਆਪਣਾ ਆਪਣਾ ਪੰਜਾਬ ਬਚਾ ਕੇ ਤੇ ਰੰਗਲਾ ਪੰਜਾਬ ਬਣਾਉਣਾ ਹੈ। ਰੰਗਲਾ ਪੰਜਾਬ ਤਾਂ ਹੀ ਬਚੇ ਬਣਾਵਾਂਗੇ ਜੇ ਇਹੋ ਜਿਹਾ ਗੰਦ ਨਿਕਲੇਗਾ ਇੱਥੋਂ। ਤੇ ਹੁਣ ਥੋੜ੍ਹਾ ਜਿਹਾ ਰਹਿ ਗਿਆ ਵਾ, ਇਹ ਵੀ ਅਸੀਂ ਕਰ ਦੇਣਾ ਵਾ। ਦੇਖੋ, ਸਾਡਾ ਚੋਣ ਨਿਸ਼ਾਨ ਜਿਹੜਾ ਝਾੜੂ ਆ, ਝਾੜੂ ਜਿਹੜਾ ਨਾ ਬਹੁਤ ਜਿਹੜਾ ਤਿੱਖਾ ਕਰਤਾ ਹੋਇਆ ਹੋਰ ਸੀ ਕਿ ਜਿਹੜਾ ਜਿਹੜੇ ਖੁੱਡਾਂ 'ਚ ਹੀ ਵੜੇ ਆ ਨਾ, ਜਿਹੜੇ ਲੋਕਾਂ ਨੂੰ ਖਰਾਬ ਕਰ ਰਹੇ ਆ ਤੇ ਪੰਜਾਬ ਨੂੰ ਖਾ ਰਹੇ, ਉਹ ਖੁੱਡਾਂ 'ਚੋਂ ਹੀ ਝਾੜੂ ਮਾਰ ਕੇ ਆਪਾਂ ਉਹਨਾਂ ਨੂੰ ਬਾਹਰ ਕੱਢ ਕੇ ਪਚਾਸੀ ਦੇ ਪਚਾਸੀ ਆਪਣੀਆਂ ਸੀਟਾਂ ਆਪਣਾ ਪੰਜਾਬ ਬਚਾਉਣਾ ਵਾ ਤੇ ਆਪਣਾ ਪੰਜਾਬ ਜਿਹੜਾ ਇਹਨਾਂ ਤੋਂ ਬਚਾ ਕੇ ਗਾਂਹ ਆ ਜਾਣੀਆਂ ਆਪਣੀਆਂ ਐਮਪੀ ਦੀਆਂ ਇਲੈਕਸ਼ਨਾਂ ਤੇ ਆਪਣੀ ਕੇਜਰੀਵਾਲ ਸਾਹਿਬ ਨੂੰ ਆਪਾਂ ਪ੍ਰਧਾਨ ਮੰਤਰੀ ਬਣਾ ਕੇ ਆਪਣਾ ਅਗਾੜੀ ਲਿਆਉਣਾ। ਇਸ ਕਰਕੇ ਮੋਦੀ ਸਰਕਾਰ, ਧੱਕਾਸ਼ਾਹੀ ਸਰਕਾਰ ਨੂੰ ਲਾਹ ਕੇ ਤੇ ਆਪਣੀ ਕੇਜਰੀਵਾਲ ਦੀ ਸਰਕਾਰ ਬਣਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।